ਲੈ ਲਈ ਜੀ, ਜੰਤ ਵਾਲਿਆਂ ਤੋਂ ਹੀ ਲੈਣੇ ਹੁੰਦੇ ਆ। ਦੀ ਬੋਤਲ ਚ ਘੋਲ ਗਈ, ਇਹਦਾ ਵੀ ਦੇ ਦਈਏ ਛੱਟਾ। ਚੱਲੇ ਆ ਮਿੱਤਰੋ ਆਪਾਂ ਭੁੱਚੋ ਭੋਗ ਤੇ। ਫਿਰ ਪੀਤੀ ਮਿੱਤਰੋ ਚਾਹ ਅਸੀਂ ਪੁਣੇ ਭਰੇ ਕੱਪ ਚਾਹ ਦੇ, ਫਿਰ ਉਹਨਾਂ ਦੀ ਸੇਵਾ ਕਰਨੀ ਹੈ ਨਾ, ਉਹਨਾਂ ਦੀ ਸਾਡੇ ਬੰਦੇ ਖੜੇ ਨੇ ਜਿਹੜੇ। ਬਾਣੀ ਪੜੋ, ਨਸ਼ੇ ਛੱਡੋ, ਕਿਸੇ ਦਾ ਹੱਕ ਖਾਣਾ ਪਾਪ ਹੈ। ਸਾਬਣਾਂ ਦੀ ਫੈਕਟਰੀ ਦਿਖਾਉਂਦੇ ਦਰਸ਼ਕਾਂ ਨੂੰ। ਪੂਰੀਆਂ ਵਧੀਆ ਹੁੰਦੀਆਂ ਨੇ ਹੱਥ ਵਰਤਦਾ?
ਪੂਰੇ ਵਧੀਆ ਹੁੰਦੇ ਨੇ, ਦੂਜੇ ਦਾ ਮੈਨੂੰ ਪਤਾ ਨਹੀਂ, ਕੱਪੜੇ ਧੋਣ ਵਾਲੇ ਤਾਂ ਵੀ ਤੈਨੂੰ
ਕ- ਪਹਿਲਾਂ ਲੈ ਕੇ ਗਿਆ ਕੱਪੜੇ ਵਾਲੀਆਂ ਵੀ?
ਨਹਾਉਣ ਵਾਲੀਆਂ ਪੰਜ ਪੰਜ ਰੁਪਈਏ ਨੇ ਸਾਬਣਾਂ।
ਹਾਂ।
ਕੱਪੜੇ ਧੋਣ ਵਾਲੀ ਪੁੜਾ ਚਾਲੀ ਰੁਪਈਏ ਦਾ।
ਦੋ ਪੁੜੇ। ਹਾਂ, ਟੂ my vlog, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ ਇੱਕ ਸੌ ਤਿਰਾਸੀਵਾਂ ਦਿਨ। ਅੱਜ ਜਾਣਾ ਆਪਾਂ ਡਾਕਟਰ ਨਾਲ ਭੋਗ ਤੇ ਜੀ ਬੱਚੋ, ਬਾਕੀ ਹੋਰ ਮਾੜੇ ਮੋਟੇ ਕੰਮ ਨੇ। ਹੁਣ ਚੱਲੇ ਜੀ ਆਪਾਂ ਸੀਪੂ ਦੀ ਟਰਾਲੀ 'ਚ ਲਾ ਕੇ ਆਉਣੀ ਆ ਇੱਕ ਉੱਥੇ। ਚੱਲੇ ਆਂ ਜੀ ਸਲੇਟਾਂ ਜਿਹੀਆਂ ਲਾਉਣ ਸੀਪੂ ਦੀਆਂ। ਸੈੱਟ ਵੀ ਦਿਖਾਉਣਾ ਸੀਪੂ ਦਾ ਇੱਕ ਦਿਨ। ਨੇਰੀ ਨੇ ਨੁਕਸਾਨ ਕਰਤਾ ਜੀ ਨਾ ਜਿਹੜਾ। ਹੋਰ ਯਾਰ ਹਨਾ। ਤੇ ਖੜੇ ਪੈਰ ਖੜੇ ਪੈਰ ਕਿੰਨੇ ਰੁਪਏ ਦੀ ਲਾਟਰੀ ਨਿਕਲੀ ਐ ਸੀਪੂ? ਸੱਠ ਹਜ਼ਾਰ ਦੀ ਲਾਟਰੀ ਨਿਕਲੀ ਹੈ ਬਈ। ਐ ਨਿਕਲਦੀ ਆ, ਮੈਨੂੰ ਤਾਂ ਹਾਲੇ ਛੋਟੀਆਂ ਹੀ ਨਿਕਲੀਆਂ ਸੀ ਹੈ ਹਨਾ ਸੀਪੂ? ਮੈਨੂੰ ਤਾਂ ਹਾਲੇ ਬਹੁਤ ਬਟੂਏ ਬਟੂਏ ਨੇ ਘੱਟ ਹੀ ਨਿਕਲੀ ਆ ਚਾਚਾ ਹੈ। ਸੀਪੂ ਨੂੰ ਸਾਰਿਆਂ ਤੋਂ ਵੱਡੀ ਨਿਕਲੀ ਆ। ਹੁਣ ਚੱਲੇ ਆ ਜੀ ਮੈਂ ਤੇ ਸੀਪੂ ਬਹੁਤ ਦਵਾਈ ਜੀ ਛੱਡਣੀ ਆ ਕੱਖਾਂ ਵਾਲੀ, ਫਿਰ ਉਸ ਤੋਂ ਬਾਅਦ ਭੋਗ ਤੇ ਵੀ ਇਕੱਠੇ ਆ ਸੀ। ਹਾਂ, ਉੱਥੇ ਵੀ ਬਲੌਗ 'ਚ ਦੇਖੋਗੇ ਅੱਜ ਤੁਸੀਂ ਸਾਨੂੰ। ਲੈ ਲਈ ਜੀ, ਜੰਤ ਵਾਲਿਆਂ ਤੋਂ ਹੀ ਲੈਣੇ ਹੁੰਦੇ ਆ। ਬਾਈ ਵੀ ਹੱਸਦਾ। ਮੋਟਰ ਛੱਡਤੀ ਜੀ ਮਿੱਤਰੋ ਬਹੁਤ ਚ ਆਪਾਂ ਆ ਮੱਕੀ ਜੀ ਅੱਜ ਫੇਰ ਰਮਾਤੀ, ਕਿਉਂਕਿ ਲੋਆਂ ਵਾਲੀਆਂ ਚੱਲਦੇ ਨੇ, ਹੁੰਦਾ ਵੀ ਚੱਲ ਤੇ ਨੱਕਾ ਟੁੱਟਣ ਨਾਲ ਆਪਣਾ ਨੱਕਾ ਟੁੱਟ ਰਿਹਾ ਮਿੱਤਰੋ, ਟੁੱਟ ਹੀ ਜਾਣ ਦੇ ਯਾਰ। ਉਹਦੇ 'ਚ ਭਰਤਾ ਪਾਣੀ, ਫਿਰ ਆ ਦਵਾਈ ਲਿਆਂਦੀ ਸੀ ਜਿਹੜੀ ਮੈਂ ਤੇ ਸ਼ੀਪ ਨੇ, ਫਿਰ ਪਾ ਲਈ ਬੋਤਲ 'ਚ ਘੋਲ ਕੇ, ਇਹਦਾ ਵੀ ਦੇ ਦਈਏ ਛੱਟਾ। ਦਵਾਈ ਸੱਟ ਕੇ ਫਿਰ ਨਹਾਉਣੇ ਨੂਣੇ ਮਿੱਤਰੋ, ਫਿਰ ਕਰਦੇ ਆਂ ਤਿਆਰੀ। ਚੱਲੇ ਆ ਮਿੱਤਰੋ ਆਪਾਂ ਭੁੱਚੋ ਭੋਗ ਤੇ ਡਾਕਟਰ ਨਾਲ। ਚੱਲੇ ਆ ਜੀ ਅੱਜ ਭੋਗ ਤੇ ਅਸੀਂ ਪੁੱਛੋ ਚੱਕ ਆ ਰਹੇ ਨੇ ਬੰਦੇ, ਉਡੀਕ ਰਹੇ ਆ ਬਸ, ਤੁਰ ਪਾਂਗੇ ਥੋੜੇ ਟਾਈਮ ਤੱਕ।
ਗਰਮੀ ਬਹੁਤ ਆਈ।
ਗਿਆਰਾਂ ਵੱਜ ਗਏ, ਜਮਾਂ ਲੱਗੂ ਪਤਾ ਕਿੰਨੇ ਵਜੇ ਪਹੁੰਚਾਂਗੇ।
ਮੇਰਾ ਵੀ ਰਾਹ ਇੱਥੇ ਖੜਾ ਹੋ ਗਿਆ ਰਾਹ ਵੀ।
ਇਹ ਪੁੱਛੋ ਕਲਾਂ, ਆਪਾਂ ਜਾਣਾ ਪੁੱਛੋ ਮੰਡੀ।
ਆ ਗਏ ਜੀ ਗੁਰੂ ਘਰ ਪਹੁੰਚ ਗਏ।
ਬਲੌਂਕ ਬਣਾ ਬਣਾ।
ਜੁੱਤੀ ਦੇਖੋ ਪਰਤੀ ਦੀ, ਜੁੱਤੀਆਂ ਕਾਇਮ ਨੇ ਦੋਨਾਂ ਦੇ।
ਜੁੱਤੀ ਦਿਖਾ ਦੇ ਲੈ।
ਦੇਖ ਜੱਚਦੀ ਆ ਪਰਤੀ ਵਾਲੀ ਜੁੱਤੀ, ਮਾੜੀ ਨਹੀਂ ਹੈਗੀ, ਪੂਰੀ ਕਾਇਮ ਲੱਗਦੀ ਆ ਪਰਤੀ, ਐਸੀ ਗੱਲ ਨਹੀਂ ਹੈਗੀ।
ਹੋਰ ਜੁੱਤੀ ਪਾ।
ਚਲੋ ਆਜੋ ਯਾਰ, ਪਾਣੀ ਪੂਣੀ ਪੀਨੇ, ਗਰਮੀ ਬਹੁਤ ਹੈ। ਜਮਾ ਬਾਰਾਂ ਵੱਜ ਗਏ ਬਾਈ, ਸਹੀ ਘੰਟੇ ਚ ਆਇਆ, ਜਮਾ ਸਹੀ ਘੰਟੇ ਚ ਓਏ।
ਕਾਮਲਾ ਮੈਂ
ਹਾਂ ਚਾਚਾ, ਘੰਟਾ ਲੱਗ ਗਿਆ ਜਮਾ ਸਹੀ। ਹਾਂ
ਆ ਕਾਮਲਾ ਬਣਾ ਕਿੱਧਰ ਫਿਰਦਾ ਯਾਰ।
ਚੱਲ ਚੱਲ ਕੋਈ ਨਾ ਕੋਈ ਨਾ। ਪਾਣੀ ਪੀਤਾ ਫਿਰ ਮਿੱਤਰੋ, ਠੰਡੀ ਸਬੀਲ ਬਾਈ। ਉਧਰ ਰੋਟੀ ਬਣੀ ਹੋ ਗਿਆ ਬਾਈ, ਆਉਂਦੀ ਪਹਿਲਾਂ ਆਉਣ ਸਾਰੀ ਕਹਿੰਦੇ ਰੋਟੀ ਦਾ ਨਿਬੇੜੋ। ਮੈਂ ਤਾਂ ਜਲੇਬੀ ਖਾਊਂ ਕੱਲੀ ਯਾਰ। ਲਾਗੇ ਜੀ ਰੋਟੀ ਖਾਣ ਫਿਰ ਪਰਤੀ ਦਾ ਆਪ ਜਲੇਬੀ ਖਾਊਂ ਪਰਤੀ ਕੱਲੀ। ਖਾਏਗਾ? ਕਰਕੇ ਲਿਆ ਮੈਂ ਹੋਰ ਤੇਰੀਆਂ। ਫਿਰ ਪੀਤੀ ਮਿੱਤਰੋ ਚਾਹ ਸੀ ਪੁਣੇ ਭਰੇ ਕੱਪ ਚਾਹ ਦੇ, ਫਿਰ ਉਹਨਾਂ ਦੀ ਸੇਵਾ ਕਰਨੀ ਨਾ ਉਹਨਾਂ ਦੀ, ਸਾਡੇ ਬੰਦੇ ਖੜੇ ਨੇ ਜਿਹੜੇ। ਭਰ ਲਾ ਸੀ ਮੈਂ ਤਰ੍ਹਾਂ ਜਲੇਬੀ ਧਰ ਲਾ ਜੇ ਉਹਨਾਂ ਨੂੰ ਚਾਹੀਦੀ ਆ। ਜਲੇਬੀਆਂ ਤਾਂ ਹੈਗੀਆਂ ਨੇ ਪਰ ਆ ਜਾ ਆ ਜਾ ਤੂੰ ਪੀ ਕੇ ਹੁਣ ਟੇਕਾਂਗੇ ਮੱਥਾ। ਹਨਾ ਸੀਪੂ, ਟੇਕਦੇ ਆ ਫਿਰ।
ਸਭ ਥਾਈ ਹੋਏ ਸਹਿ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਢਾਈ ਵੱਜ ਗਏ ਸੀਪੂ, ਚੱਲੀਏ ਫਿਰ। ਚਾਹ ਚੂਹ ਪੀ ਲਓ ਜੇ ਪੀਣੀ ਆ, ਰੋਟੀ ਰੋਟੀ ਖਾ ਲਓ ਜੇ ਕਿਸੇ ਨੇ ਹੋਰ ਖਾਣੀ ਆ। ਜਲੇਬੀ ਖਾਣੀ ਆ ਜਲੇਬੀ ਵੀ ਖਾ ਸਕਦਾ ਕੋਈ। ਚੌਲ ਖਾਣੇ ਨੇ ਚੌਲ। ਚਾਹ ਨਹੀਂ ਬਾਬਾ ਜੀ, ਚਾਹ ਚੂ
ਹਾਂਜੀ, ਚਾਹ ਪੀ ਮੈਂ ਬਸ ਹੁਣ ਬਹੁਤ ਆ ਚਾਹ।
ਆਪਣੀਆਂ ਜੁੱਤੀਆਂ ਦੇਖੋ ਜੀ ਪਹਿਲਾਂ। ਇੱਧਰ ਆ ਵੀਰੇ ਗੁਰਦੁਆਰੇ ਦਾ। ਪਹਿਲਾਂ ਆਉਣ ਵੇਲੇ ਆਪਾਂ ਦੂਜੇ ਗੇਟ ਆਏ ਸੀ। ਆਹ ਚੀਜ਼ਾਂ ਵਧੀਆ ਲਿਖੀਆਂ ਹੋਈਆਂ ਨੇ, ਅੰਮ੍ਰਿਤ ਛਕੋ ਸਿੰਘ ਸਜੋ, ਸੈੱਟ ਆ ਕੇ ਅੰਦਰ ਜਾਓ, ਆਓ ਵੰਡ ਕੇ ਛਕੋ, ਨਾਮ ਜਪੋ, ਸਭ ਨਾਲ ਪ੍ਰੇਮ ਕਰੋ, ਬਾਣੀ ਪੜ੍ਹੋ, ਨਸ਼ੇ ਛੱਡੋ, ਕਿਸੇ ਦਾ ਹੱਕ ਖਾਣਾ ਪਾਪ ਹੈ। ਮਤਲਬ ਪ੍ਰਸਤ ਨਾ ਬਣੋ, ਸਮਾਜ ਸੇਵੀ ਬਣੋ। ਕਿਉਂ ਇਹ ਆਮ ਰਸਤਾ ਨਹੀਂ, ਸਿਰਫ ਗੁਰਦੁਆਰਾ ਸਾਹਿਬ ਆਉਣ ਵਾਲੇ ਹੀ ਵਾਲੇ ਲਈ ਹੈ। ਆਏ ਆ ਬਾਈ ਜਮਾ ਪੁੱਛੋ ਦੇ ਪਿੰਡ ਦੇ ਵਿੱਚ ਆ ਇਹ ਗੁਰੂ ਘਰ। ਪਹਿਲਾਂ ਆਪਾਂ ਦੂਜੇ ਗੇਟ ਗਏ ਸੀ, ਆਹ ਗੇਟ ਨਹੀਂ ਸੀ ਦੇਖਿਆ। ਉਹ ਸਲੇਟ ਜੀ ਤੇ ਊੜਾ ਆੜਾ ਲਿਖਿਆ, ਪੰਜਾਬ ਦਾ ਨਕਸ਼ਾ। ਆਏ ਆ ਬਾਈ ਗੁਰਦੁਆਰਾ ਕਿਲ੍ਹਾ ਸਾਹਿਬ ਭੁੱਚੋ ਬਠਿੰਡਾ। ਗੁਰਦੁਆਰਾ ਸਾਹਿਬ ਦੇ ਬਾਨੀ ਸੰਤ ਬਾਬਾ ਸੰਤੋਖ ਸਿੰਘ ਜੀ। ਇਹ ਆ ਬਾਈ ਦੂਜਾ ਰਸਤਾ, ਤਾਈਓ ਦਿਖਾਤਾ, ਮੈਂ ਕਿਹਾ ਤੁਹਾਨੂੰ ਦਿਖਾ ਦਈਏ, ਕਿਉਂਕਿ ਆਉਣ ਵੇਲੇ ਤਾਂ ਆਪਾਂ ਹੋਰ ਪਾਸੇ ਦੀ ਆਏ ਸੀ, ਹੁਣ ਜਾਂਦੇ ਆ ਬਸ। ਇਮਾਰਤ ਪੂਰੀ ਸ਼ਾਨਦਾਰ ਬਣੀ ਹੋਈ ਆ ਬਾਈ, ਹਾਲ ਹੂਲ ਪੂਰਾ ਓਕੇ ਰਿਪੋਰਟ ਹੈ। ਇੱਧਰ ਸਾਡੀ ਸਬੀਲ ਚੱਲਦੀ ਹੈ।
ਕਮਰਿਆਂ ਦੀ ਸੇਵਾ ਉਹ ਪਰਲੇ ਪਾਸੇ ਚੱਲਦੀ ਆ। ਇੱਕ ਐ ਇੱਥੇ ਗੇਟਾਂ ਦੇ ਹਰਾ ਰੰਗ ਆ ਸਾਰਿਆਂ ਦੇ। ਆਹ ਕਮਰੇ ਊਂ ਬਣਾਏ ਹੋਏ ਨੇ ਲਵੇ ਲਾਉਣੇ ਪਿੰਡਾਂ ਦੇ ਬਾਈ। ਜਿਵੇਂ ਆਹ ਸ਼੍ਰੀਮਤੀ ਇੰਦਰਜੀਤ ਕੌਰ ਕਰਿਆਣਾ ਵਾਲਾ, ਉਹ ਭੁੱਚੋ ਕਲਾਂ, ਠੀਕ ਹੈ, ਉਹ ਨਥਾਣੇ, ਮਤਲਬ ਕਿ ਲਵੇ ਲਾਉਣੇ ਪਿੰਡ ਪੂਰੀ ਸਰਧਾ ਨਾਲ ਆਉਂਦੇ ਨੇ ਬਾਈ ਉਰੇ। ਕਹਿਣ ਦੀ ਮਤਲਬ ਇਹ ਆ, ਨੰਗੇ ਸਿਰ ਆਉਣਾ ਜਾਂ ਕੋਈ ਨਸ਼ਾ ਕਰਕੇ ਲੰਘਣਾ ਸਖਤ ਮਨਾ ਹੈ ਬਾਈ। ਇੱਧਰ ਚੱਲਦੀ ਹੈ ਜਿਹੜੀ ਕਾਰ ਸੇਵਾ ਚੱਲਦੀ ਹੈ ਕਹਿੰਦੇ ਨੇ ਕਮਰਿਆਂ ਦੀ, ਇਹਦਾ ਵੀ ਨਕਸ਼ਾ ਦਿਖਾਉਂਦੇ ਆ ਤੁਹਾਨੂੰ। ਹਾਂ, ਕਮਰਿਆਂ ਦੀ ਗੁਰੂ ਘਰ ਦੀ ਕਾਰ ਸੇਵਾ ਚੱਲਦੀ, ਉਹ ਵੀ ਦਿਖਾਉਂਦੇ ਆ। ਆ ਗਏ, ਇੱਧਰ ਚੱਲਦੇ ਆ ਵੀਰੇ ਕਾਰ ਸੇਵਾ। ਇਹ ਗੁਰੂ ਘਰ ਦੇ ਕਮਰੇ ਨੇ, ਇਹਨਾਂ ਦੀ ਚੱਲਦੀ ਹੈ। ਮੈਂ ਤਾਂ ਸਿੱਪੂ ਪਿੱਛੇ ਹੋ ਗਿਆ, ਸਿੱਪੂ ਕਹਿੰਦਾ ਮੈਂ ਇਕੱਲੇ ਦਾ ਜੀ ਨਹੀਂ ਲੱਗਿਆ ਮੇਰਾ।
ਹੋਰ ਨਾਲ ਅਸੀਂ ਉਹ ਅਸੀਂ ਅਸੀਂ ਤੰਗ ਤੇ।
ਹੈਂ, ਨਾਲੇ ਤੁਸੀਂ ਤੰਗ ਸੀ, ਨਾਲੇ ਫਿਰ
ਮੈਨੂੰ ਪਤਾ ਸੀ ਚਾਰ ਜਣੇ ਤੁਸੀਂ ਤੰਗ ਹੀ ਆਏ ਹੋ।
ਆਪਾਂ ਗੱਲਾਂ ਮਾਰਦੇ ਜਾਵਾਂ ਯਾਰ ਸਿੱਪੂ।
ਲੈ ਆਏ।
ਆਹਾ ਬਾਈ, ਸਾਬਣਾ ਦੇਖਣ ਆ ਗਏ ਬਾਈ।
ਆ ਇੱਥੇ ਨੰਬਰ ਤੇ।
ਸਾਬਣਾ ਦੀ ਫੈਕਟਰੀ ਦਿਖਾਉਂਦੇ ਦਰਸ਼ਕਾਂ ਨੂੰ।
ਐ ਨਹੀਂ ਪਤਾ ਲਵੇ ਇੱਕ ਜਾਣਾ।
ਕੁਛ ਨਹੀਂ ਹੁੰਦਾ, ਦੇਖ ਲਾਂਗੇ ਬਾਈ। ਫੈਕਟਰੀ ਸਾਬਣ ਵਾਲੇ
ਲੈ ਕੇ ਜਾਂਦਾ ਸੀ ਪਹਿਲਾਂ।
ਕਰਤੀ ਲੈ ਕੇ ਜਾਂਦਾ।
ਆ ਲੈ ਲਿਆ ਮੈਂ।
ਨਹਾਉਣ ਵਾਲੀਆਂ
ਪੰਜ ਪੰਜ ਲੈ ਲਈਆਂ।
ਆਹ ਕਿਹੜੀ ਹੈ?
ਆਹ ਲੇਖ ਮੋਤੀ ਆ। ਆਪਣੇ ਉੱਥੇ ਇੱਕ ਸੌ ਦਸ ਦਾ ਪੜਾ ਇਸ।
ਦਸ ਮੈਨੂੰ
ਮੈਂ ਲੈ ਲਿਆ ਪੰਜ। ਪੰਜ ਤੂੰ ਲੈ ਲਾ।
ਇਹਦਾ
ਹੋਰ ਲੈ ਲਾ ਪੰਜ। ਨੌ ਵਾਲੇ ਦਸ ਮਿੰਟ।
ਦੇਖ ਲਾਂਗੇ ਵਰਤ ਕੇ।
ਕੋਈ ਨਹੀਂ ਯਾਰ, ਰੱਖੋ ਵੀਰੇ, ਇਹ ਤਾਂ ਉਹਦੀਆਂ ਬਾਈ ਨੇ ਵਧੀਆ। ਤੈਂ ਕਹਿ ਲੈਣੇ ਵੀਰੇ?
ਆਓ ਵੀਰੇ। ਪੰਜ ਦੀਆਂ ਮੈਂ ਪੰਜ ਲੈ ਲਿਆ, ਮੈਂ ਦਿੰਦਾ ਪੈਸੇ।
ਅੱਛਾ, ਕੋਈ ਨਹੀਂ। ਤੈਂ ਕਹਿ ਲੈਣੇ ਵੀਰੇ?
ਦਸ ਦੇ ਦੇ।
ਦਸ ਪੀਸ।
ਆਹ ਕਿਹੜਾ ਆਹ ਆਹ ਸਾਬਣ ਵਧੀਆ ਗਿਆ ਆਹ
ਇੱਕ ਹੋਰ ਪੰਜ ਹੋਰ ਦੇ ਦੀ ਯਾਰ,
ਕੱਪੜੇ ਧੋਣ ਨੂੰ।
ਲੈ ਪੰਜ ਮਿੰਟ
ਹਨਾ, ਵਰਤ ਕੇ ਦੇਖ ਲਾਂਗੇ ਯਾਰ। ਲੈ ਜਾ ਕਰਾਂਗੇ ਫਿਰ ਡਾਕਟਰ।
ਮੈਂ ਦੇਖ ਲਈ।
ਆਹ ਉਹ ਵੀ ਦੇ ਦੇ ਯਾਰ, ਦੋ ਉਹੀ ਜੇ ਵੀ
ਆਹ ਕਿੰਨੇ ਦਾ ਸਾਬਣ?
ਇਹ ਸੱਠਾਂ ਦਾ ਨਾਲ ਅੱਸੀਆਂ ਰੁਪਈਆਂ ਦਾ।
ਅੱਸੀ ਵਾਲਾ ਦੇ ਦੇ ਫਿਰ ਯਾਰ, ਦੋ ਅੱਸੀ ਵਾਲਾ ਦੇ ਲੈ, ਪਰਤੀ ਕੱਢ ਲੈ ਯਾਰ।
ਯਾਰ ਇਹ ਆਪਣੇ ਲੇਖ ਹੋਵੇ, ਆਪਣੇ ਇੱਕ ਸੌ ਵੀਹ ਰੁਪਏ ਵੇਚਦਾ ਲੇਖ ਮੋਤੀ ਵਾਲਾ, ਆਪਣਾ ਅੱਸੀਆਂ ਰੁਪਈਆਂ ਦੇ।
ਹਾਂ ਹਾਂ, ਲੇਖ ਮੋਤੀ ਇੱਕ ਸੌ। ਆਹ ਕਿੰਨੇ ਤੈਂ ਕਿੰਨੇ?
ਦੇ ਦੇ ਯਾਰ, ਦੋ ਦੇ ਦੇ,
ਦੋ ਤਾਂ ਆਹ ਦੇ ਦੇ ਨੂੰ।
ਇੱਕ ਮੈਨੂੰ ਬਦਲ।
ਦੇਖ ਲਾਂਗੇ ਵਰਤ ਕੇ ਡਾਕਟਰ।
ਚਾਰ ਪੁੜੇ ਇੱਥੇ ਕਰਦੇ ਯਾਰ ਸਾਨੂੰ।
ਆਹ ਲੈ ਲਿਆ ਬਾਈ,
ਦੋ ਹੀ ਤੂੰ ਲੈ ਜਾ ਬਾਈ, ਚਾਰ ਹੀ ਲੈ ਲੂ ਬਾਈ। ਇਹਨੇ ਕਹਿਣਾ
ਇੱਕ
ਚੱਕ ਡਾਕਟਰ ਦੇ ਤੂੰ
ਚਾਰ
ਆ ਚਾਰ ਹੋ ਗਏ, ਠੀਕ ਠੀਕ ਹੈ।
ਰੱਖ ਚਾਰ। ਹਾਂ,
ਅੱਸੀ ਤੇ ਪੰਜਾਹ ਕਿੰਨੇ ਹੋ ਗਏ?
ਇੱਕ ਸੌ ਤੀਹ ਹੋ ਗਏ।
ਉਹ ਸੱਠਾਂ ਦੀ ਇੱਕ ਪੰਛੀ।
ਆਹ ਫੜ ਤੂੰ ਮੈਥੋਂ ਲੈ।
ਦੇਖਿਆ ਨਹੀਂ ਕਿਹੜਾ ਗਾ, ਵਾਲੇ ਤਰ੍ਹਾਂ ਦਾ ਪਿਆ ਉੱਥੇ ਜੜਵਾਂ ਖੇਡ ਖੂਣ ਜਿਹੜੇ
ਕੀ ਇੰਨੇ ਦਾ ਕਰਾਂ ਪਰ ਹੁਣ ਲਾਲ ਜੀ
ਹਾਂ ਆ ਬਾਈ, ਇੱਥੇ ਸਾਬਣਾ ਸੁਬਣਾ, ਸਰਫ ਸਰਫ, ਸਮਾਰਟ ਵਾਸ਼,
ਰਾਮ ਪੇ ਲਾਲ ਜਾ ਨਾਲ ਤਾਂ ਜੰਗਲਾ ਭਰੇ ਪਿਆ
ਐਕਟਿਵ ਐਕਸਲ।
ਲਾਲ ਦਾ ਲੈ ਉਹ ਰੰਗ ਪਾਇਆ ਹੋਇਆ।
ਵਰਤ ਕੇ ਦੇਖ ਲੈਣਾ ਪਹਿਲਾਂ।
ਲੈ ਲਿਆ ਬਈ ਫਿਰ ਸਾਬਣ ਦੋ ਪੁੜੇ ਜੇ ਦੂਜੇ ਲੈ ਲਏ, ਇੱਕ ਆ ਨਹਾਉਣ ਵਾਲੀ ਲੈ ਲਈ। ਠੀਕ ਆ, ਫਿਰ ਜੇ ਜੇ ਸੈੱਟ ਆ ਗਿਆ ਕੰਮ ਫਿਰ ਲੈ ਜਾ ਕਰਾਂਗੇ।
ਮੈਂ ਨਾ ਆਨਾ ਕਿ ਮੈਂ ਇੱਥੇ ਨਹੀਂ।
ਆ ਪੂਰੀਆਂ ਵਧੀਆ ਹੁੰਦੀਆਂ ਨੇ ਆਹ ਤੂੰ ਵਰਤਦਾ?
ਨਹਾਉਣ ਵਾਲੇ ਤਾਂ ਪੂਰੇ ਵਧੀਆ ਹੁੰਦੇ ਨੇ, ਦੂਜੇ ਦਾ ਮੈਨੂੰ ਪਤਾ ਨਹੀਂ, ਕੱਪੜੇ ਧੋਣ ਵਾਲੇ ਤਾਂ ਵੀ ਤੈਨੂੰ ਕਹਿੰਦਾ।
ਕ- ਪਹਿਲਾਂ ਲੈ ਕੇ ਗਿਆ ਕੱਪੜੇ ਵਾਲੀਆਂ ਵੀ ਫਿਰ ਵਧੀਆ ਹੁੰਦੀਆਂ ਹੋਣਗੀਆਂ।
ਕੱਪੜੇ ਵਾਲੀ ਕਿਹੜੀ ਲੈ ਕੇ ਲੈ ਕੇ ਤਾਂ ਗਿਆ ਸੀ ਬੁੜੇ ਦੇ।
ਅੱਛਾ ਅੱਛਾ, ਤੇ ਆਹ ਸਰਫ ਤਾਂ ਹੀ ਲੈ ਕੇ ਗਿਆ ਗਰਮੀ ਚ? ਚਲੋ ਜੀ ਚਲੋ, ਸਾਰਿਆਂ ਨੇ ਲੈ ਲਿਆ ਜੀ। ਹੁਣ ਦੇਖਾਂਗੇ ਵੀ ਕਿਵੇਂ ਕੀ ਕਹਾਣੀ ਆ। ਸਿੱਪੂ ਵਰਤੇ ਤੋਂ ਪਤਾ ਲੱਗੂ।
ਦੇਖਾਂਗੇ।
ਹਾਏ ਹਾਏ ਓਏ, ਚੱਕ।
ਸੀਪੂ ਕਹਿੰਦਾ ਨੰਬਰ ਜਿਹਾ ਵੀ ਪਾਈ ਵੀਡੀਓ 'ਚ, ਕਹਿੰਦਾ ਤੇ ਫੋਨ ਕਰਕੇ ਪੁੱਛ ਲਾਂਗੇ ਵੀ ਬਾਈ ਹੈਗੇ ਹੋ, ਕਹਿੰਦਾ ਜੇ ਵਧੀਆ ਨਿਕਲੇ ਆਈਆਂ।
ਮਾਰਤੀ ਬਾਈ ਮਾਰਤੀ। ਤਿੰਨ ਵੀਹ ਤੇ ਆ ਗਈ, ਤਿੰਨ ਵੀਹ ਤੇ ਪਹੁੰਚ ਗਈ।
ਹੂੰ ਕਿੰਨੇ ਕਿੰਨੇ ਆ ਗਏ?
ਪਾਤਾ ਬਸ ਪਹੁੰਚ ਗਏ।
ਚਾਰਾਂ ਦਾ
ਚਲੀਏ ਫਿਰ।
ਪਹੁੰਚ ਗਏ ਜੀ ਹੋਰ।
ਪਰ ਕਿਵੇਂ ਰਿਹਾ ਪ੍ਰਤੀ ਆ ਕੇ ਦ- ਦੱਸ ਕੇ ਤਾਂ ਜਾ, ਹੁਣ ਤਾਂ ਮੈਂ ਨਾ ਗਿਆ ਤੂੰ। ਕਿਵੇਂ ਰਿਹਾ ਸਫ਼ਰ ਐਂ ਵੀ ਦੱਸ ਮਾੜਾ ਜਾ।
ਆ ਦੱਸਣਾ ਸਾਬਣਾ ਦੱਸਣੀ ਨੇ, ਸਾਬਣਾ ਦਾ ਆਪਾਂ ਪਾ ਦੇਣੇ ਬਲੌਗ।
ਹਾਂ, ਕਿਵੇਂ ਰਿਹਾ ਤੇਰਾ ਸਫ਼ਰ? ਲੋਟ ਰਿਹਾ?
ਬਾ ਪੂਰਾ ਓਕੇ ਜਮਾ, ਚੜ੍ਹਦੀ ਕਲਾ ਜਮਾ ਓਕੇ ਰਿਪੋਰਟ ਆ ਜਮਾ।
ਓਕੇ ਰਿਪੋਰਟ ਜਮਾ? ਪੱਕਾ ਕੰਮ ਕੁੰਮ ਕਾਰ ਕਰਨੀ ਉਹਦਾ ਨਹੀਂ ਲੇਟ ਹੋਇਆ ਕੋਈ ਹੋਰ ਪ੍ਰੋਗਰਾਮ?
ਨਾ ਨਾ ਬਸ ਕੋਈ ਨਾ, ਕੰਮ ਤਾਂ ਕਰ ਦਾਂਗੇ।
ਓਕੇ ਬਸ।
ਹਾਂ, ਓਕੇ ਰਿਪੋਰਟ।
ਜੁੱਤੀ ਦੇਖੋ ਜੀ, ਜੁੱਤੀ ਫੇਰ ਦਿਖਾ ਦੀ ਦਰਸ਼ਕਾਂ ਨੂੰ।
ਸਾਬਣਾ ਸੂਬਣਾ ਲਿਆਏ,
ਹੱਕ ਹਾਂ
ਸਾਬਣਾ ਲਏ ਨਹਾਉਣ ਵਾਲੀਆਂ ਪੰਜ ਪੰਜ ਰੁਪਈਏ ਨੂੰ ਸਾਬਣਾ, ਕੱਪੜੇ ਧੋਣ ਵਾਲੀ ਪੁੜਾ ਚਾਲੀ ਰੁਪਈਆਂ ਦਾ।
ਹਾਂ, ਦੋ ਪੜੇ। ਹਾਂ ਠੀਕ ਹੈ ਠੀਕ ਹੈ।
ਜੇ ਕਿਸੇ ਨੂੰ ਲਾਉਣੇ ਪੈਸੇ ਨੂੰ ਲਾਉਣੇ।
ਪਰਤੀ ਨਾਲ ਸੰਪਰਕ ਕਰ ਲਿਓ ਬਾਈ ਜੇ ਸਾਬਣ ਲੈਣੀ ਹੋਈ ਕਿਸੇ ਨੇ।
ਫੋਨ ਕਰੂੰ ਮੈਂ ਤੈਨੂੰ, ਫੋਨ ਕਰਦਾ ਮੈਂ ਉਹਨਾਂ ਦਾ ਰਾਇ ਕਰਕੇ ਹੁਣ ਤੇਰਾ ਮੈਨੂੰ ਕੱਖ ਕੁੱਖ ਪਾ ਦਾਂਗੇ।
ਹੈਂ ਪਰਤੀ ਪਰਤੀ ਪਰਤੀ
ਕੀ ਕਰਦਾ ਇਹ?
ਹਾਂ, ਕੌਣ ਇਹ ਬਲੌਗ ਬਣਾਉਂਦਾ, ਬਲੌਗ ਤੇਰਾ ਵੀ ਪਾਉਂਗਾ, ਗੱਡੀ ਦੇਖੀ ਤੇਰੀ।
ਬਾਈ? ਬਲੌਗ ਬਣਾਉਂਦਾ ਬਾਈ।
ਹੈਂ ਪਰਤੀ ਦੱਸ
ਠੀਕ
ਨਾਲ ਲੈ ਕੇ ਚੱਲ।
ਬੋਲ।
ਓਏ, ਇਹਨੂੰ ਉੱਥੇ ਹੋਰ ਲੈ ਕੇ ਚੱਲਾਂਗੇ ਇਹਨੂੰ।
ਇਹਨੂੰ ਉੱਥੇ ਲੈ ਕੇ ਚੱਲ।
ਚੰਗਾ ਡਾਕਟਰ, ਤੈਨੂੰ ਯਾਰ ਸਬਸਕ੍ਰਾਈਬ ਕਰ ਦੇ ਚੈਨਲ ਪਹਿਲਾਂ ਦੱਸਦਾ।